ਬਠਿੰਡਾ ਦੀ ਦਾਣਾ ਮੰਡੀ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਥੇ ਇੱਕ ਮੁੰਡੇ ਨੂੰ ਮਜ਼ਦੂਰਾਂ ਨੇ ਕਾਬੂ ਕਰਕੇ ਉਸ ਨੂੰ ਉੱਥੇ ਹੀ ਦਾਣਾ ਮੰਡੀ ਦੇ ਵਿੱਚ ਖੰਭੇ ਨਾਲ ਰੱਸੀਆਂ ਨਾਲ ਬੰਨ੍ਹ ਲਿਆ, ਫਿਰ ਫਿਰ ਉਸ ਦਾ ਚੰਗਾ ਕੁਟਾਪਾ ਕੀਤਾ। ਦੱਸ ਦਈਏ ਕਿ ਇਹ ਕਣਕ ਚੋਰ ਸੀ, ਜਿਹਦੀ ਭਿਣਕ ਜਦੋਂ ਮਜ਼ਦੂਰਾਂ ਨੂੰ ਪਤਾ ਲੱਗੀ ਤਾਂ ਮੌਕੇ ਤੇ ਫੜ ਕੇ ਇਸ ਦੀ ਛਿੱਤਰ ਪਰੇਡ ਕੀਤੀ ਹੈ। ਆਓ ਦੇਖਦੇ ਹਾਂ।
मार बहन बना वीडियो, इसका वीडियो वायरल करना पूरा पंजाब में।
ਉੱਥੇ ਹੀ ਚੋਰ ਨੇ ਆਪਣਾ ਚੋਰੀ ਦਾ ਜੁਰਮ ਵੀ ਕਬੂਲ ਕੀਤਾ ਹੈ ਕਿ ਮੈਂ ਇੱਥੇ ਕਣਕ ਚੋਰੀ ਕਰਨ ਵਾਸਤੇ ਆਇਆ ਸੀ।
ਮੇਰਾ ਨਾਂ ਕਾਲੂ ਹੈ ਜੀ।
ਅੱਛਾ, ਕੀ ਕਰਨਾ ਇਸ ਮੰਡੀ 'ਚ?
ਹਾਂਜੀ, ਮੈਂ ਜੀ ਆਪਣੇ ਕੀ ਕਹਿੰਦੇ ਕਣਕ ਇਕੱਠੀ ਕਰਦਾ ਸੀ ਜੀ।
ਨਹੀਂ, ਚੋਰੀ ਕਰਦੇ ਸੀ, ਇਕੱਠੀ ਕਰਦੇ ਸੀ?
ਹਾਂਜੀ, ਚੋਰੀ ਆ, ਚੋਰੀ ਲਾ ਲਈ ਸੌਣ ਲੱਗੇ ਅੰਕਲ, ਭੁੱਖ ਲੱਗੀ ਪਈ ਸੀ ਅੰਕਲ ਮੈਨੂੰ।
ਅੱਛਾ।
ਮੈਂ ਆਪਾਂ ਕੋਈ ਰੋਜ਼ ਵਾਲੇ ਬੰਦੇ ਨਹੀਂ ਅੰਕਲ।
ਤੇ ਫਿਰ ਫੜ ਲਿਆ ਇਹਨਾਂ ਨੇ ਤੁਹਾਨੂੰ ਮਜ਼ਦੂਰਾਂ ਨੇ?
ਹਾਂਜੀ, ਫੜ ਲਿਆ ਜੀ ਮੌਕੇ ਤੇ ਹੀ। ਮੈਂ ਰੋਜ਼ ਵਾਲਾ ਬੰਦਾ ਨਹੀਂ ਅੰਕਲ।
ਕਿੱਥੇ ਰਹਿਣਾ, ਕਿੱਥੇ ਹੈ?
ਮੈਂ ਪਰਸਨਾਮ ਨਗਰ ਚ ਰਹਿੰਦਾ ਅੰਕਲ।
ਅੱਛਾ, ਪਹਿਲੀ ਵਾਰ ਆਏ ਸੀ ਇੱਥੇ?
ਪਹਿਲੀ ਵਾਰ ਆਏ ਸੀ ਅੰਕਲ, ਸੌਣ ਗਲਤੀ ਮੰਨਦਾ ਜੀ।
ਗ- ਗਲਤੀ ਹੈਗੀ ਆ? ਗਲਤੀ ਮੰਨਦਾ ਹੈ? ਵੀ ਚੋਰੀ ਨਹੀਂ ਕਰਨੀ ਚਾਹੀਦੀ ਸੀ ਕਣਕ?
ਹਾਂ, ਨਹੀਂ ਕਰਨੀ ਚਾਹੀਦੀ। ਚੋਰੀ ਕਰੇਗਾ? ਨਹੀਂ ਕਰਦਾ, ਗਲਤੀ ਹੋ ਗਈ ਅੰਕਲ, ਤੁਹਾਨੂੰ ਵੀ ਜਾਣਦਾ ਹੀ ਆ ਮੈਂ।
नहीं यार, जानता तो फिर गट्टे चोरी करके ले
ਇੱਕ ਮਿੰਟ, ਇੱਕ ਮਿੰਟ, ਗੱਟੇ ਚੋਰੀ ਕੀਤੇ ਪਰ ਇੱਕ ਮਿੰਟ, ਉਹ
ਗਰੀਬ
ਇੱਕ ਮਿੰਟ, ਉਹ
ਸਾਢੇ ਬਾਰਾਂ ਸੌ ਰੁਪਏ ਦੀ ਗੱਟਾ, ਸਾਢੇ ਬਾਰਾਂ ਸੌ ਰੁਪਏ ਦੀ ਆਏ ਗੱਟਾ।
ਘਰੇ ਚੱਲਿਆ ਸੀ? ਘਰੇ ਕੰਮ ਨਹੀਂ ਕੋਈ ਕਰਦਾ?
ਕੰਮ ਹੀ ਕਰਦਾ ਮੈਂ ਲੇਬਰ ਦਾ ਹੀ।
ਕਾਹਦਾ?
ਲੇਬਰ ਦਾ ਕਰਦਾ।
ਲੇਬਰ। ਤੇਰੇ ਘਰ 'ਚ ਪਰਿਵਾਰ 'ਚ ਹੋਰ ਕੌਣ ਕੌਣ ਹੈ?
ਮੇਰੇ ਮਾਂ ਪਿਓ ਹੈ ਨਹੀਂ, ਦਾਦੀ ਤੇ ਚਾਚਾ ਇਕੱਲੇ।
ਅੱਛਾ, ਫਿਰ ਇੱਥੋਂ ਕਣਕ ਚੋਰੀ ਕਰਕੇ ਘਰੇ ਲੈ ਕੇ ਜਾ ਰਿਹਾ ਸੀ?
ਹਾਂਜੀ, ਸੌਣ ਲੱਗੇ ਅੰਕਲ ਯਾਰ, ਹੋਰ ਕੁਝ ਨਹੀਂ ਕਰਦਾ ਸੀ।
ਅੱਗੇ ਇਹ- ਇੱਕ ਮਜ਼ਦੂਰ ਕਹਿ ਰਿਹਾ ਵੀ ਗੱਟੇ ਚੋਰੀ ਹੋਇਆ ਕਣਕ ਦਾ, ਤੂੰ ਕਿੱਥੇ ਆਓ?
ਨਾ ਜੀ, ਹੋਰ ਕੋਈ ਨਹੀਂ ਚੱਕਿਆ ਇੱਕ ਵੀ ਵਾਰ, ਸੌਣ ਲੱਗੇ।
ਆਏ ਪਹਿਲੀ ਵਾਰ ਆਏ ਸੀ?
ਪਹਿਲੀ ਵਾਰ ਆਏ ਸੀ।
ਗਲਤੀ ਦੇ
ਗਲਤੀ ਦਾ ਅਹਿਸਾਸ ਮੰਨਦਾ ਜੀ, ਅਹਿਸਾਸ ਮੰਨਦਾ ਗਲਤੀ।
ਉੱਥੇ ਇਸ ਮਾਮਲੇ ਨੂੰ ਲੈ ਕੇ ਮਜ਼ਦੂਰਾਂ ਦਾ ਅਤੇ ਪੀਸੀਆਰ ਮੁਲਾਜ਼ਮ ਜਿਹੜੇ ਕਿ ਮੌਕੇ ਦੇ ਉੱਤੇ ਪਹੁੰਚੇ ਅਤੇ ਇਸ ਚੋਰ ਨੂੰ ਨਾਲ ਲੈ ਗਏ, ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ये गट्टे चोरी कर रहा है।
किस चीज़ के, किस चीज़ के गट्टे चोरी?
कनक की।
कनक के?
हाँ जी।
तो फिर आपने पकड़ लिया इसको?
पकड़े।
और अ, फिर इसको ब- बांधा भी है?
पहले भी चोरी किया।
कितने गट्टे चोरी किए इसने?
पहले ग्यारह गट्टा चोरी किया, इसके बाद दो गट्टा चोरी हुआ।
ठीक है।
ये तो पकड़ा गया अभी।
अच्छा, फिर इसको बांध दिया अब?
मैं बांध दिया।
तो इसकी अ, पिटाई भी की गई है?
कानून कार्रवाई किया जाए।
नहीं, पिटाई की है, मारा भी इसको?
मारे, मारा भी भी।
है?
हाँ।
तो क- कानून से क्या आप चाहते हो? पुलिस आई है अभी तक?
सही है, अभी सही है।
पुलिस, पुलिस आई है अभी?
पुलिस मंगा ला।
पुलिस मंगा ले।
हाँ।
अच्छा, तुम्हारे कट्टे चोरी करते थे ये?
हाँ।
ਜੀ ਆਏ ਮੰਡੀ ਦੇ ਵਿੱਚ?
ਹਜੇ ਕੁਛ ਨਹੀਂ, ਜਾ ਕੇ ਦਾਖਲ ਕਰਾਉਣਾ ਇਹਨੂੰ, ਫੇਰ ਗੱਲ ਹੈ।
ਇਹ ਆਪਣਾ ਚ- ਚੋਰ ਕਰਦੇ ਇਹ ਕਣਕ?
ਦੇਖਦਾ ਜਾ ਕੇ।
ਦੇਖਿਆ ਜਾਵੇ ਤਾਂ ਅੱਜਕੱਲ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਪਰ ਜਿਹੜੇ ਚੋਰ ਮੌਕੇ ਤੇ ਕਾਬੂ ਕਰ ਲਏ ਜਾਂਦੇ ਨੇ, ਫਿਰ ਉਹਨਾਂ ਦੀ ਚੰਗੀ ਛਿੱਤਰ ਪਰੇਡ ਕੀਤੀ ਜਾਂਦੀ ਹੈ।